ਸੋ ਇੱਕ ਵੀ ਕੋਈ ਸਿੱਖ ਵੀ ਜਿਹਨੂੰ ਦੇਸ਼ ਦੇ ਵਿੱਚ ਪਗੜੀ ਬੰਨ੍ਹਣੋਂ ਰੋਕਿਆ ਹੋਵੇ, ਦਾੜ੍ਹੀ ਰੱਖਣੋਂ ਰੋਕਿਆ ਹੋਵੇ, ਗੁਰਦੁਆਰੇ ਜਾਣੋਂ ਰੋਕਿਆ ਹੋਵੇ। ਤੇ ਉਦੋਂ ਬਾਅਦ ਚਲੋ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕਹੀ ਵੀ ਯਾਰ ਇਹ ਮਾਹੌਲ ਬਹੁਤ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਆਪਣੇ ਸਿੱਖ ਤਾਂ ਬੜੇ ਉਰੇ ਅਮਨ ਸ਼ਾਂਤੀ ਨਾਲ ਰਾਜ ਕਰ ਰਹੇ ਆ। ਚਲੋ ਸਾਡੀ ਸ਼ਾਨ ਆ, ਦੇਸ਼ ਸਾਡਾ ਹੈ ਯਾਰ, ਕਿਸੇ ਦਾ ਦੇਸ਼ ਆ, ਸਿੱਖਾਂ ਦਾ ਦੇਸ਼ ਆ, ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਆ। ਤੇ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ, ਕਿਉਂਕਿ ਬਾਹਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ, ਉਦੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ, ਤੇ ਮੈਂ ਉਦੋਂ ਬਾਅਦ ਆ ਜਿਹੜੇ ਏਜੰਟ ਨੇ ਰਾਹੁਲ ਗਾਂਧੀ ਦੇ, ਖਾਸ ਤੌਰ ਤੇ ਪੰਜਾਬ ਦੇ, ਜਿਹਦੇ ਵਿੱਚ ਇਹ rajawarring ਜਿਹੜੇ ਉੱਥੇ congress ਪਾਰਟੀ ਦੇ ਪ੍ਰਧਾਨ ਨੇ, ਪ੍ਰਤਾਪ ਬਾਜਵਾ ਜੀ, ਮੈਂ ਹਜੇ ਭੀੜੀ ਪਜਾਮੇ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ, ਵੱਡੇ ਆ, ਮੈਂ ਜੇ ਨਹੀਂ ਵੀ ਹਜੇ ਵੀ ਜੇ ਉਹ ਅੱਗੇ ਉਹਨਾਂ ਦੀ ਜੇ ਨਹੀਂ ਉਹ ਹਟਣਗੇ ਭਾਈ, ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ, ਕੋਈ ਗੱਲ ਨਹੀਂ, ਉਹ ਤਾਂ ਸਭ ਦਾ ਹੀ ਹੁੰਦਾ ਏ। ਪਰ ਮੈਂ ਅੱਜ ਵੜਿੰਗ ਸਾਹਿਬ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹੁੰਦਾ, ਤੁਸੀਂ ਬਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਕਦ ਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਦ ਤੋਂ ਜਾਣਦਾ। ਮੇਰੇ ਕੋਲ ਸਾਰਾ ਹੀ ਤੁਹਾਡੇ ਪੋਤੜੇ ਮੇਰੇ ਮੂਹਰੇ ਹੀ ਤੁਸੀਂ, ਮੈਂ ਤੁਹਾਨੂੰ ਦੇਖਦਾ ਰਿਹਾ, ਇਹੋ ਜਿਹੀ ਕੋਈ ਭੁਲੇਖੇ 'ਚ ਨਾ ਰਹੋ। ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ, ਪਰ ਮੈਨੂੰ ਪਤਾ ਹੈ ਸਾਰਾ ਹੀ। ਉਦੋਂ ਬਾਅਦ ਜੇ ਮੈਂ ਗੱਲ ਕਰਾਂ, ਤੁਸੀਂ ਬਾਰ-ਬਾਰ ਗੱਲ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆ ਏ। ਮੈਂ ਸਾਰੇ ਪੰਜਾਬੀਆਂ ਨੂੰ, ਖਾਸ ਤੌਰ ਕਾਂਗਰਸੀਆਂ ਨੂੰ, ਮੈਂ ਤੇ ਆਪਣੇ bjp ਵਾਲਿਆਂ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ, ਵੜਿੰਗ ਸਾਹਿਬ ਬਾਰੇ। ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ, ਗੁਰਕੀਰਤ ਸਿੰਘ ਦਾ ਕੀਤਾ, ਮੇਰਾ ਕੀਤਾ। ਹੁਣ ਮੈਂ ਤੁਹਾਨੂੰ ਦੋ ਹਜ਼ਾਰ ਅੱਠ ਦੀ ਗੱਲ ਸੁਣਾਉਣਾ। ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ 'ਚ, ਇੱਕ ਉਹਨਾਂ ਨੇ ਇਹ ਕਿਹਾ ਵੀ ਇਨਰ ਡੈਮੋਕ੍ਰੇਸੀ, ਲੋਕਤੰਤਰ ਪਾਰਟੀ 'ਚ ਬਹਾਲ ਕਰਨਾ, ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਦੀ। ਤੇ ਜੀ ਉਹਦੀ ਸ਼ੁਰੂਆਤ ਆ ਜਿਹੜੀ ਉਹ ਪੰਜਾਬ ਤੋਂ ਦੋ ਹਜ਼ਾਰ ਅੱਠ 'ਚ ਮੈਂਬਰਸ਼ਿਪ ਤੋਂ ਕਰਤੀ। ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ ਪੈਂਤੀ ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ, ਕੋਈ ਵੀ ਉਹ 'ਚ ਪਾਰਟਿਸਿਪੇਟ ਕਰ ਸਕਦਾ। ਇਹ 'ਚ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ, ਹਰੇਕ ਨੇ ਸਿਆਸਤ 'ਚ ਆਉਣਾ ਨਹੀਂ ਹੁੰਦਾ, ਉਹ ਪੋਲਿਟਿਕਸ ਕਰਦੇ ਸੀ, ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਂਹ ਬਣ ਕੇ ਰਹਿੰਦੇ ਸੀ, ਨਾਲ ਕੰਮ ਕਰਦੇ ਸੀ। ਇਹ ਜਿਹੜੇ rajawarring ਸਾਹਿਬ ਨੇ, ਇਹ ਉਦੋਂ ਪਹਿਲਾਂ ਗੁਰਕੀਰਤ ਯੂਥ congress ਸੀਗੇ, ਮੈਂ ਇੱਕ ਸਿਪਾਹੀ ਦੇ ਤੌਰ ਤੇ ਕੰਮ ਕਰਦਾ ਸੀ।
ਕੋਈ ਅਹੁਦੇ ਪਿੱਛੇ ਨਹੀਂ। ਤੇ ਉਹ ਇਲੈਕਸ਼ਨ ਰਾਹੁਲ ਗਾਂਧੀ ਨੇ ਜਦੋਂ ਰੱਖ ਲਈ ਦੋ ਹਜ਼ਾਰ ਅੱਠ ਚ, ਇਹ ਪਹਿਲਾਂ ਯੂਥ congress ਆਈਵਾਈਸੀ ਦੇ ਵਿੱਚ, ਇੰਡੀਅਨ ਯੂਥ congress ਦੇ ਵਿੱਚ ਉਰੇ ਸਪੋਕਸਪਰਸਨ ਸੀ ਇਹ rajawarring ਸਾਹਿਬ, ਤੇ ਖਜ਼ਾਨਚੀ ਸਾਡੇ ਇੱਕ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ, ਉਹ ਖਜ਼ਾਨਚੀ ਸੀ, ਤੇ ਅਸ਼ੋਕ ਤੰਵਰ ਆ ਜਿਹੜੇ ਉਹ ਪ੍ਰਧਾਨ ਸੀ, ਉਹ ਵੀ ਅੱਜ bjp ਚ ਨੇ, ਜਿਹੜੇ ਉਸ ਵੇਲੇ ਆਈਵਾਈਸੀ ਪ੍ਰਧਾਨ ਸੀ। ਤੇ ਉਸ ਵੇਲੇ ਜਦੋਂ ਇਲੈਕਸ਼ਨ ਰੱਖ ਲਈ, ਮੈਂਬਰਸ਼ਿਪ ਸ਼ੁਰੂ ਹੋ ਗਈ। ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਵਾਈਸੀ ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ੜਯੰਤਰ ਰਚ ਰਹੇ ਸੀ ਉੱਥੇ, ਵੀ ਵੋਟਾਂ ਪਵਾ ਵੀ ਲਈਏ, ਵੋਟਾਂ 'ਚ ਜਿੱਤ ਆਪ ਹੀ ਜਾਈਏ, ਵਿੱਚ ਹੀ ਇਹ ਰਾਹੁਲ ਗਾਂਧੀ, ਵਿੱਚ ਹੀ ਇਹਨਾਂ ਦਾ ਉਦੋਂ ਉਸ ਵੇਲੇ ਦੇ ਪ੍ਰਧਾਨ, ਇਹ ਤਿਆਰੀ ਕਰਕੇ ਆ ਗਏ ਜੀ। ਇਹਨਾਂ ਨੇ ਦੇਖਿਆ ਵੀ ਲੋਕਪ੍ਰਿਯਤਾ ਕਿਹਦੀ ਹੈ, ਤਾਂ ਗੁਰਕੀਰਤ ਦੀ ਹੈ, ਉਹਦੇ ਹਾਰ ਜਾਂ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ, ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬਹਿ ਕੇ ਆਈਵਾਈਸੀ 'ਚ, ਤੇ ਜੇ ਸਾਡਾ ਅਸੀਂ ਉਹ ਨਾ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ? ਰਾਹੁਲ ਗਾਂਧੀ ਦੇ ਮੂਹਰੇ ਜਿਹੜੇ ਅਸੀਂ ਰੋਜ਼ ਹੀਰੋ ਬਣਦੇ ਆ ਵੀ ਤੁਸੀਂ ਤਾਂ ਆਈਵਾਈਸੀ 'ਚ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ, ਤੇ ਜਾ ਕੇ ਪੰਜਾਬ 'ਚ ਇਲੈਕਸ਼ਨ ਹਾਰ ਗਏ, ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਕਸਪਰਸਨ ਬਣੇ ਹੋਏ ਹੋ ਜਾਂ ਜਨਰਲ ਸੈਕਟਰੀ ਬਣੇ ਹੋਏ ਹੋ। ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ, ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ ਪੈਂਤੀ ਸਾਲ ਟੱਪਦੀ ਕਦੋਂ ਆ। ਇਹਨਾਂ ਨੇ ਉਹਨਾਂ ਦੇ ਦੋ ਮਹੀਨੇ ਪਏ ਸੀ ਪੈਂਤੀ ਸਾਲ ਤੋਂ ਉਮਰ ਟੱਪਣ ਦੀ, ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਲੰਘਾਤੀ। ਉਹ ਦੋ ਮਹੀਨੇ ਆ ਜਿਹੜੇ ਉਹ ਵੱਡੇ ਹੋ ਗਏ ਤੇ ਇਲੈਕਸ਼ਨ ਦੋ ਮਹੀਨੇ ਲੇਟ ਕਰਤੀ, ਉਹ ਇਲੈਕਸ਼ਨ ਲੜ ਨਹੀਂ ਸਕੇ। ਇਹ ਬੜੇ ਦੇਖੋ ਆਪਾਂ ਗੱਲਾਂ ਕਰ ਰਹੇ ਹਾਂ, ਇਹ ਚ ਦੋ ਗੱਲਾਂ ਮੈਂ ਜ਼ਰੂਰ ਹੋਰ ਦੱਸਣਾ ਚਾਹੁੰਦਾ। ਆਪਾਂ ਟੈਰਰਿਸਟ, ਜੇ ਕੋਈ ਬੰਦਾ ਇੱਕ ਬੰਦਾ ਮਾਰਦਾ ਟੈਰਰਿਸਟ, ਦੋ ਬੰਦੇ ਮਾਰਦੇ ਆ, ਪੰਜ ਬੰਦੇ ਮਾਰਦੇ ਆ, ਇਹ ਜਿਹੜਾ ਗਾਂਧੀ ਫੈਮਿਲੀ ਬਹੁਤ ਇਹਦੇ ਕਹਿ ਰਹੇ ਆ ਵੀ ਟੈਰਰਿਸਟ ਕਹਿਣ ਦਾ ਕੀ ਮਤਲਬ ਆ। ਮੇਰਾ ਮਤਲਬ ਕਹਿਣ ਦਾ ਟੈਰਰਿਸਟ ਇਹ ਨਹੀਂਗਾ, ਮੇਰਾ ਮਤਲਬ ਇਹ ਆ ਵੀ ਇਹ ਜਾਲ ਬੁਣਦੇ ਆ, ਇਹ ਐਸੀਆਂ ਭਾਵਨਾ ਲੋਕਾਂ ਦੀਆਂ ਨੂੰ ਭੜਕਾਉਂਦੇ ਆ, ਇਹ ਐਸੇ ਸਰਕਾਰ 'ਚ ਐਸੇ ਹੁਕਮ ਦਿੰਦੇ ਆ ਜਿਹਦੇ ਨਾਲ ਇੱਕ ਦੋ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਮੈਸਕਰ ਕਰਾਉਂਦੇ ਆ, ਜਿਹਦੇ ਨਾਲ ਇੱਕ ਆਪ ਇਹਨਾਂ ਨੇ ਕਿਹਾ ਵੀ ਬੜਾ ਦਰਖਤ ਜੇ ਡਿੱਗਦਾ ਏ ਤਾਂ ਥੱਲੇ ਭਾਈ ਕੰਬਣ ਤਾਂ ਧਰਤੀ ਲੱਗ ਹੀ ਜਾਂਦੀ ਏ। ਇਹ ਉਹ ਧਰਤੀ ਨੂੰ ਕੰਬਣ ਲਾਉਂਦੇ ਆ, ਇਹ ਉਸ ਤਰੀਕੇ ਦੀ ਉਸ ਤਰੀਕੇ ਦੀ ਜਿਹੜਾ ਧਰਤੀ ਕੰਬਣ ਲਾਉਣ ਵਾਲੀ ਸੇਮ ਗੱਲ ਬਿਆਨ ਸਿੱਖਾਂ ਦਾ ਅਮਰੀਕਾ 'ਚ ਦੇ ਕੇ ਆਇਆ ਵੀ ਕਿਸ ਇਹਦੇ ਨਾਲ ਇਹਦੇ ਨਾਲ ਆਪਣੇ ਆਪ ਪਾੜ ਪਵੇ ਤੇ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਣ। ਇਹ ਕੰਮ ਰਾਹੁਲ ਗਾਂਧੀ ਨੇ ਕੀਤਾ। ਹੁਣ ਮੇਰੀ ਗੱਲ ਨਾਲ ਤੁਸੀਂ ਸਮਝ ਗਏ ਹੋਵੋਗੇ ਇਹਦਾ ਜਵਾਬ। ਚਲੋ ਮੈਂ ਇੱਕ ਹੋਰ ਦਾਅਵਾ ਕਰਦਾ, ਕੋਈ ਵੀ congress ਪਾਰਟੀ ਦਾ ਸਿੱਖ ਲੀਡਰ ਪੰਜਾਬ ਦਾ ਜਾਂ ਹੋਰ ਕਿਤੇ ਜਿਹੜੇ ਬਾਹਰ ਵੀ ਇੱਕ ਵੀ ਕੋਈ congress ਪਾਰਟੀ ਦਾ ਲੀਡਰ ਮੈਂ ਕਹਿ ਰਿਹਾ ਜਾਂ ਵਰਕਰ ਕੋਈ ਆ ਕੇ ਬਾਹਰ ਖੜਾ ਹੋ ਕੇ ਕਹਿ ਦੇਵੇ ਵੀ ਮੈਨੂੰ ਕਿਤੋਂ ਪੱਗ ਨੂੰ, ਮੈਨੂੰ ਕਿਤੇ ਕਿਰਪਾਨ ਨੂੰ, ਮੈਨੂੰ ਕਿਤੇ ਦਾੜ੍ਹੀ ਨੂੰ, ਮੈਨੂੰ ਕਿਤੇ ਰੋਕਿਆ ਗਿਆ ਏ, ਇੱਕ ਵੀ ਕੋਈ ਕਹਿ ਦੇਵੇ ਆ ਕੇ ਆ ਗੱਲ, ਯਾਰ ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ? ਦੇਸ਼ ਕਿਤੇ ਦੀ ਕਿਤੇ ਜਾ ਰਿਹਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ। ਦੂਜੀ ਗੱਲ, ਇਹਨਾਂ ਨੂੰ ਬਿਮਾਰੀ ਦਾ ਬੜਾ ਸ਼ੌਕ ਆ, ਜਿਹੜੇ ਆ ਆਪਣੇ ਵੜਿੰਗ ਸਾਹਿਬ ਨੇ ਤੇ ਬਾਜਵਾ ਸਾਹਿਬ। ਹੁਣ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਬਿਮਾਰੀ ਆ, ਬਵਾਸੀਰ ਆ ਜਾਂ ਕਿਹੜੀ ਆ ਕਿਹੜੀ ਨਹੀਂ ਗੀ, ਪਰ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ। ਇਹਨਾਂ ਦਾ ਦਿਮਾਗ ਕਿਉਂ ਸਲਤਨਤ ਹਿੱਲਿਆ ਵੀ ਜਿੱਦਣ ਮੈਂ ਜਾ ਕੇ bjp 'ਚ, ਉਹ ਵੀ modi ਜੀ ਦੀ ਕੈਬਨਿਟ ਦੇ ਵਿੱਚ, ਉਹ 'ਚ ਜਾ ਕੇ ਮੈਂ ਮੰਤਰੀ ਬਣ ਗਿਆ, ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹਿੱਲੇ ਹੋਏ ਆ। ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾਹਲੇ ਚੰਗੇ ਨਹੀਂਗੇ। ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਦਾ, ਜਿੱਥੇ ਸਿਹਤ ਵਧੀਆ ਤੋਂ ਵਧੀਆ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ। ਮੈਂ ਹੋਰ modi ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਦਾ, ਚੰਗਾ ਇਲਾਜ ਤੁਹਾਡਾ ਕਰਾਂਗੇ, ਚੰਗੀ ਤੁਹਾਡੀ ਸੇਵਾ ਕਰਾਂਗੇ, ਕੋਈ ਕਮੀ ਨਹੀਂ ਤੁਹਾਡੇ ਛੱਡਦੇ। ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ, ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬਿਮਾਰੀ ਆ, ਮਿਨਿਸਟਰੀ ਬਿਮਾਰੀ ਇਹਨੂੰ ਕਹਿ ਸਕਦੇ ਆ, ਮੰਤਰੀ ਬਿਮਾਰੀ ਇਹ ਕਹਿ ਸਕਦੇ ਆ, ਜਿਹੜੀ ਤੁਹਾਨੂੰ ਲੱਗੀ ਆ, ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ। ਦਿੱਲੀ ਆ ਜਾਓ, ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕਾਇਮ ਕਰਕੇ ਪੰਜਾਬ 'ਚ ਭੇਜਾਂਗੇ।